ਦੋਸਤੋ, ਉਹੀ ਪਟਵਾਰੀ ਨਾਲ ਮਿਲਾਉਣੇ ਜਿਹਨੇ ਪੈਸੇ ਖਾਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪੈਸੇ ਕੱਢੋ ਜਿਹੜੇ ਪੈਸੇ 200 ਆ, 1200 ਰੁਪਇਆ ਕੱਢੋ ਜਿਹੜਾ ਇਹਨੇ ਦਿੱਤਾ ਮੁੰਡੇ ਨੇ।
ਕਿਹੜਾ 1200?
1200 ਰੁਪਇਆ ਮੁੰਡੇ ਨੇ ਦਿੱਤਾ ਜਿਹੜਾ ਰਿਸ਼ਵਤ ਦਿੱਤੀ ਹੈ, ਤੁਸੀਂ ਰਿਸ਼ਵਤ ਲਈ ਹੈ।
ਰਿਸ਼ਵਤ ਨਹੀਂ ਦਿੱਤੀ, ਕੁਛ ਨਹੀਂ ਦਿੱਤਾ ਮੈਂ।
1200 ਰੁਪਇਆ ਇਹਨਾਂ ਨੇ ਲੈਤਾ ਜੀ ਮੈਥੋਂ ਇਹ ਬੰਦੇ।
ਕਿੰਨੇ ਰੁਪਏ ਲਏ ਆ?
1200 ਰੁਪਇਆ ਜੀ।
1200 ਰੁਪਇਆ ਕੱਢੋ। ਕਿਹੜੇ?
ਆਹ ਵੇਖੋ।
ਕਿਹੜੇ ਆ ਵਿਖਾ ਲਓ।
ਦੋ ਨੋਟ।
ਆ ਨੋਟਾਂ ਦੇ ਨੰਬਰ ਤੁਹਾਡੇ ਕੋਲ ਆ ਨੋਟ ਕੱਢੋ।
ਇਹ ਤਾਂ 200 ਰੁਪਏ ਨੇ ਫਾਰਮ ਵਾਸਤੇ ਦਿੱਤਾ ਯਾਰ, ਸਰਕਾਰੀ ਫੀਸ ਹੁੰਦੀ ਆ।
ਆ ਲਓ ਦੋਸਤੋ, ਆ ਲਓ ਹੈ।
ਕਿੱਥੇ 1000 ਕਿੱਥੇ ਦਿਖਾ।
ਕਾਹਦੇ ਵਾਸਤੇ ਲਏ ਆਏ ਨੋਟ ਤੂੰ?
ਇਹਨੇ ਫਾਰਮ ਭਰਾਏ ਆ।
ਹੈਂ?
ਫਾਰਮ ਜਿਹੜੇ
ਕਿਹੜੇ ਫਾਰਮ ਇਹਦਾ ਕਿਹੜੀ ਕਾਹਦੇ ਫ੍ਰੀ ਹੁੰਦਾ ਸਾਰਾ ਕੁਛ?
ਐਵੇਂ ਫਰੀ ਹੁੰਦਾ, ਸਰਕਾਰੀ ਫੀਸ ਹੁੰਦੀ ਆ।
ਸਰਕਾਰੀ ਫੀਸ ਹੁੰਦੀ ਹੈ ਦੋਸਤੋ।
200।
ਇਹ ਕਾਹਦੇ ਵਾਸਤੇ ਲਈ ਤੂੰ?
ਬਈ ਯਾਰ ਮੈਂ ਨਾ ਸਾਡਾ ਜ਼ਮੀਨ ਦਾ ਰੌਲਾ ਸੀ ਬਈ, ਤੇ ਉਹਦਾ ਕਰਕੇ ਅਸੀਂ ਇਹਦੇ ਕੋਲ ਆਏ ਤੇ ਇਹਨੇ ਸਾਡੇ ਨਾਲ ਮੈਨੂੰ ਕਹਿੰਦਾ ਤੂੰ ਮੈਨੂੰ 1200 ਰੁਪਏ ਦੇ ਦੇ, ਤੇ ਇਹ ਕਹਿੰਦਾ ਤੇਰਾ ਮੈਂ ਰੌਲਾ ਨਿਬੇੜ ਦਿੰਨਾ, ਤੇ ਇਹਨੇ ਮੈਨੂੰ 200 ਰੁਪਏ ਐਡਵਾਂਸ ਲੈਤਾ।
ਇਹ 200 ਰੁਪਏ ਕਾਹਦਾ?
ਇਹਨੇ ਉਹ ਵੀ ਨਿਬੇੜਨ ਦਾ।
ਇਹ 200 ਰੁਪਏ ਨਵੇੜਨ ਦਾ ਸਾਈ ਹੈ ਇਹ?
ਕੋਈ ਸਾਈ ਸੂਈ ਨਹੀਂ ਭਰਾਵਾ, ਇਹਨੇ ਫਾਰਮ ਵਾਸਤੇ।
ਨਹੀਂ, ਨਿਕਲੇ ਤਾਂ ਤੁਹਾਡੀ ਜੇਬ ਚੋਂ।
ਮੈਨੂੰ ਕੀ ਪਤਾ, ਫੋਟੋਆਂ ਖਿੱਚ ਲੈ ਯਾਰ।
ਯਾਰ ਤੇਰੇ ਜੇਬ ਚੋਂ ਨਿਕਲੇ।
ਤੇ ਮੈਂ ਤਾਂ ਸਰਕਾਰੀ ਫੀਸ ਭਰਨੀ ਭਰਨੀ ਆ, ਮੈਂ ਉਹ ਤੇ ਪੱਲਿਓਂ ਥੋੜਾ ਭਰੀ।
ਸਰਕਾਰੀ ਫੀਸ ਵਿਖਾ, ਕਿਹੜੇ ਕੇ ਲਿਆ ਵਿਖਾ, ਕੋਈ ਫਾਰਮ ਲਿਖਿਆ ਹੋਊ।
ਉਹਦੇ ਮੱਝਾਂ ਦਾ ਲਾਤਾ, ਕੱਲ ਨੂੰ ਆ ਜਾਓ।
ਖੋਲ ਜਿੰਦਾ।
ਨਾ ਨਾ, ਕੱਲ ਨੂੰ ਆ ਜਾਓ, ਕੱਲ ਨੂੰ ਆ ਜਾਓ।
ਉਹ ਜਿੰਦਾ ਗੱਲ ਕਰੋ ਖੜ ਕੇ ਇੱਥੇ ਪਟਵਾਰੀ ਸਾਹਿਬ ਐ ਭੱਜੇ ਜਾਂਦੇ ਤੁਸੀਂ।
ਪੈਸੇ ਖਾਦੇ ਨੇ ਲੋਕਾਂ ਤੋਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu. ਇਹ ਉਹ ਪਟਵਾਰੀ ਹੈ ਜਿਹਨੇ ਇਸ ਮੁੰਡੇ ਤੋਂ ਪੈਸੇ ਲਏ ਆ। ਕਿੰਨੇ? 1200 ਰੁਪਇਆ ਲਿਆ। ਕਾਹਦੇ ਲਈ ਲਿਆ, ਉਹ ਸਾਰੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਪੈਸੇ ਕਾਹਦੇ ਲਈ ਲਏ ਆ ਤੁਸੀਂ?
ਬਈ ਪੈਸੇ ਮੈਂ ਤਾਂ ਉਹ ਕਰਾਈ ਸੀਗੀ, ਇਹਦੀ ਸਰਕਾਰੀ ਫੀਸ ਭਰਾਈ ਸੀ।
ਕਿੰਨੇ ਰੁਪਏ?
200 ਰੁਪਏ।
ਆ ਜਿਹੜਾ 200 ਰੁਪਇਆ ਤੁਸੀਂ ਫੜਾਇਆ, ਆ 200 ਰੁਪਇਆ ਤੁਹਾਡੀ ਜੇਬ ਚੋਂ ਨਿਕਲਿਆ ਇਹ।
ਹਾਂ, ਮੇਰੀ ਜੇਬ
ਤੇ ਆ ਕਾਹਦੇ ਲਈ ਦਿੱਤਾ ਸੀ ਤੂੰ?
ਇਹਦਾ ਕਹਿੰਦਾ ਬਈ ਯਾਰ, ਕਹਿੰਦਾ ਮੈਂ ਪੈਸੇ ਲੈਣਾ ਉੱਤੋਂ ਬਣਾਉਣਾ।
ਹਾਂ।
ਕੀ ਪਤਾ ਕਿੰਨੇ ਕੁ ਜ਼ਿਮੀਂਦਾਰਾਂ ਦੇ ਵੀ ਲੈਤੇ ਨੇ।
ਰੁਪਏ ਕਹੇ ਤੈਨੂੰ ਦੇ ਦੇ।
ਇਹਨੇ ਮੈਥੋਂ ਊਂ ਤਾਂ ਮੈਂ ਇਹਨੂੰ ਦੇਣਾ ਸੀ 1000 ਜੀ, ਤੇ ਮੈਥੋਂ 1200 ਲੈਤਾ ਜੀ।
ਆ 200 ਰੁਪਏ ਦਾ ਨੋਟ ਜਿਹੜੇ ਹੈਗੇ, ਦੋ ਨੋਟ ਸਾਡੇ ਕੋਲ ਫੋਟੋ ਵੀ ਹੈਗੀ ਹੈ ਫੋਨ ਦੇ ਵਿੱਚ, ਵਿਖਾਈ ਮਾੜਾ ਮੁੰਡਿਆ। ਆ 200 ਰੁਪਿਆ ਇਸ ਪਟਵਾਰੀ ਦੇ ਜੇਬ ਦੇ ਵਿੱਚੋਂ ਨਿਕਲਿਆ। ਆ 200 ਰੁਪਏ ਤੁਹਾਡੀ ਜੇਬ ਚੋਂ ਨਿਕਲਿਆ ਤੇ ਤੁਸੀਂ ਕਹਿੰਦੇ ਹੋ ਸਰਕਾਰੀ ਫੀਸ ਆ, ਫਿਰ ਇਹ ਗੱਲੇ 'ਚ ਰੱਖਣੀ ਸੀ।
ਆਹ ਵੇਖ ਲਾ ਬਈ।
ਗੱਲੇ 'ਚ ਕਾਹਤੋਂ ਕਿਉਂ ਰੱਖਣੀ ਸੀ?
ਆ ਇਹਨੂੰ ਵਿਖਾ ਦੇ ਮੜੀਕਾ ਫੋਟੋ ਨਾਲੇ।
ਆ ਨੋਟ ਉਹੀ ਆ, ਆ ਤੁਸੀਂ ਮੈਚ ਕਰ ਲਿਓ, ਤੁਹਾਨੂੰ ਵਿਖਾ ਵੀ ਦੇਵਾਂਗੇ। ਆ ਨੋਟ ਸਾਡੇ ਕੋਲ ਫੋਟੋ ਖਿੱਚੀ ਹੋਈ ਆ, ਤੁਸੀਂ ਹੁਣੀ ਲਏ ਆ, ਤਾਜ਼ੇ ਤਾਜ਼ੇ ਲਏ ਆ ਨੋਟ। ਆ ਜੇ ਸਰਕਾਰੀ ਫੀਸ ਆ ਫਿਰ ਤੁਸੀਂ ਗੱਲੇ 'ਚ ਰੱਖੋ ਜਾਂ ਕਿਸੇ ਨੂੰ ਜਮ੍ਹਾਂ ਕਰਾਓ। ਤੁਸੀਂ ਘਰੇ ਕਿਉਂ ਲੈ ਕੇ ਜਾਂਦੇ, ਜੇਬ 'ਚ ਕਿਉਂ ਪਾਏ ਤੁਹਾਡੇ?
ਗੱਲੇ 'ਚ ਕਿਵੇਂ ਰੱਖੀ ਜਾਊਗੀ?
ਹੈਂ?
ਕਿਉਂ?
ਕਿਉਂ?
ਕਿਵੇਂ ਰੱਖੀ?
ਹੋਰ ਕਿੱਥੇ ਲੈ ਕੇ ਜਾਏਂਗੇ?
ਜਿਹੜੇ ਅਸੀਂ ਫਾਰਮ ਲੈਨੇ ਆ, ਸਾਨੂੰ ਫਾਰਮਾਂ ਦੀਆਂ ਫੀਸਾਂ ਭਰਨੀਆਂ
ਅੱਛਾ, ਇਹ ਫਾਰਮ ਦੀਆਂ ਫੀਸਾਂ ਫਿਰ 200 ਰੁਪਏ ਹੀ ਹੈ ਤੇਰੇ ਕੋਲ, ਹੋਰ ਜੇਬ 'ਚ ਹੈਗੇ ਪੈਸੇ?
ਮੇਰੇ ਕੋਲ ਹੈਗੇ ਸੀਗੇ।
ਵਿਖਾ ਕਿੱਥੇ ਆ?
ਗੱਡੀ 'ਚ ਪਏ ਆ ਪਰਸ।
ਗੱਡੀ 'ਚ ਵਿਖਾਏਗਾ ਤੂੰ ਕੱਢ ਕੇ?
ਹਾਂ ਬਈ, ਇਹਨੂੰ
ਕੋਈ ਇਹਦੇ ਕੋਲ ਡੱਕਾ ਰੁਪਈਆ ਨਹੀਂ। ਆ 200 ਰੁਪਈਆ ਜਿਹੜੇ ਇਹ ਲਏ ਆ ਪੈਸੇ, ਇਹਨੇ 200 ਰੁਪਏ ਦਾ ਤੇਲ ਪਵਾ ਕੇ ਗੱਡੀ ਲੈ ਕੇ ਜਾਣੀ ਸੀ ਆਪਦੇ ਘਰੇ, ਠੀਕ ਆ। ਇਹ 200 ਰੁਪਏ ਉੱਤੋਂ ਇਹਨੇ ਊਂ ਬਣਾਇਆ। 200। ਕਿੰਨੀ ਤਨਖਾਹ ਤੁਹਾਡੀ?
ਮੇਰੇ ਲੱਖ ਰੁਪਏ।
ਲੱਖ ਰੁਪਈਆ ਹੈਗਾ, 200 ਰੁਪਏ ਨਾਲ ਢਿੱਡ ਭਰ ਜੂ ਤੇਰਾ?
ਯਾਰ 200
ਸਾਨੂੰ ਦੇ ਦਿਆ ਕਰ 2-200 ਰੁਪਇਆ, ਤੁਹਾਨੂੰ ਅਸੀਂ ਦੇ ਜਾ ਕਰਾਂਗੇ, ਫਿਰ ਤਨਖਾਹ ਨਾ ਲਿਆ ਕਰੋ।
ਇਹ ਕਾਹਦੇ ਵਾਸਤੇ, ਤੇਰਾ ਕਾਹਦਾ ਰੌਲਾ ਰੂਲਾ ਸੀ ਕੋਈ?
ਬਈ ਯਾਰ ਮੇਰਾ ਨਾਕਲ ਦਾ, ਮੈਂ ਪਹਿਲੇ ਹੀ ਗਰੀਬ ਆ, ਮੇਰੇ ਕੋਲ ਹੁਣ 3-4 ਕਿੱਲੇ ਜ਼ਮੀਨ ਦੇ ਸੀ, ਕਿਹੜਾ ਕਿੱਲਾ ਕਿੱਲੇ ਦਾ ਰੌਲਾ ਚੱਲੀ ਜਾਂਦਾ ਮੈਨੂੰ ਹਾਂ ਹਾਂ ਬਈ, ਤੇ ਮੈਂ ਕਿਹਾ ਨਿਬੇੜ ਦੂਗਾ, ਤੇ ਮੈਨੂੰ ਲੱਗਦਾ ਉਹਨੇ ਰੁਪਏ ਹੀ ਖਾ ਗਿਆ ਮੈਥੋਂ।
ਭਰਾ ਨਾਲ ਰੌਲਾ ਚੱਲੀ?
ਮੇਰੇ ਪਹਿਲੇ ਕੀ ਕੈਂਠਾ ਪਿਆ, ਕੁਛ ਨਹੀਂ ਪਿਆ ਮੇਰੇ।
ਕਿੰਨਾ ਟਾਈਮ ਹੋ ਗਿਆ ਤੇਥੋਂ ਪੈਸੇ ਖਾਂਦੇ ਨੂੰ?
ਖਾ ਗਿਆ ਕਿੱਲੇ ਦੇ ਰੁਪਏ ਦਾ ਖਾ ਗਿਆ ਬਈ ਇਹ ਮੈਥੋਂ।
ਅੱਛਾ, ਥੋੜੇ ਥੋੜੇ ਕਰਕੇ ਦੇਈ ਜਾਂਦੇ।
ਹੋਰ ਕਿਤੇ 50,000 ਦੇ ਤਾਂ ਕਿਤੇ ਲੱਖ ਰੁਪਏ ਦੇ, ਤਾਂ ਐਂ ਕਰ ਕਰਕੇ ਮੈਂ
ਇੰਨੇ ਪੈਸੇ ਤੋਂ ਲੈ ਗਏ ਤੂੰ?
ਐਵੇਂ ਮਰ ਜਾਂਦਾ ਬਈ।
ਦੇਖੋ ਦੋਸਤੋ, ਲੱਖਾਂ ਰੁਪਏ ਤਨਖਾਹ, ਪਰ ਇਹ 200 ਰੁਪਏ ਨਾਲ ਕੀ ਇਹਦਾ ਢਿੱਡ ਭਰ ਜੂਗਾ? ਜਿਹੜੀ ਲੱਖਾਂ ਰੁਪਏ ਨਾਲ ਢਿੱਡ ਨਹੀਂ ਭਰਦਾ ਤਾਂ 200 ਰੁਪਏ ਲੈ ਕੇ ਕੀ ਹੋ ਜੂਗਾ ਇਹਦਾ? 200 ਰੁਪਏ ਨਾਲ ਕੀ ਕਰ ਲੇਗਾ ਤੂੰ?
ਯਾਰ ਇਹ ਤਾਂ ਮਰੀ ਜਾਂਦਾ, ਮੇਰੇ ਨਾਲ ਕਿਹੜਾ ਇਹੀ ਗੱਲ ਆ, ਐ ਤਾਂ ਕੱਲ ਨੂੰ ਕੋਈ ਹੋਰ ਉੱਠ ਕੇ ਆ ਜਾਊਗਾ।
ਨਹੀਂ, ਆ ਤੁਹਾਡੇ 200 ਰੁਪਏ ਤੇਰੇ ਜੇਬ ਚੋਂ ਨਿਕਲੇ?
200 ਰੁਪਏ ਜੇਬ ਚੋਂ ਨਿਕਲੇ, ਇਹਨੂੰ ਕਹੀ ਨਾ ਤੇਰੀ ਫਾਰਮ ਨਹੀਂ ਭਰਿਆ।
1200 ਰੁਪਏ ਕੈਮਰੇ ਚੈੱਕ ਕਰਾ ਜੇ ਤੇਰੇ ਅੰਦਰਲੇ ਕੈਮਰੇ ਚੈੱਕ ਕਰਾ।
ਵੀਡੀਓ ਬਣਾਈ ਹੈ ਕੋਈ?
ਕੈਮਰੇ ਲੱਗਿਆ ਵੀ ਅੰਦਰ ਇਹਦੇ ਯਾਰ, ਅੰਦਰ ਲੱਗੇ ਹੋਏ ਕੈਮਰੇ।
ਕੈਮਰੇ ਲੱਗੇ ਫਿਰ ਕੈਮਰੇ ਦੇ ਸਾਹਮਣੇ ਥੋੜੋ ਅਸੀਂ ਹਾਂ,
ਚੱਲਦੇ ਆ। ਤੇ ਫਿਰ ਕੈਮਰਿਆਂ ਦੇ ਵਿੱਚ ਪਤਾ ਲੱਗ ਜੂ।
ਦਿਖਾ ਦੂੰ ਇਹਨੂੰ, ਇਹਨੂੰ ਪੁੱਛ ਕਿਹੜਾ ਫਾਰਮ ਭਰਿਆ ਤੇ ਕੀ ਨਹੀਂ ਭਰਿਆ।
ਮੈਂ ਮੇਰੀ ਗੱਲ ਸੁਣ ਲੈ, ਕਿਹੜੇ ਮੇਰੇ ਪੈਸੇ ਖਾਦੇ ਆ? ਮੈਂ ਤਾਂ ਜ਼ਮੀਨ ਜਾਂਦੀ ਜਾਵੇ ਤੇ ਮੇਰਾ ਕਿਹੜਾ 2-3 ਲੱਖ ਰੁਪਇਆ ਖਾਦਾ ਵੀ ਦੇ ਦੇ। ਆਪਣੇ ਕੋਲ ਤਾਂ ਗੱਲ ਸਿੱਧੀ ਆ।
ਤੇਰੇ ਕੋਲ ਪ੍ਰੂਫ ਕੀ ਆ ਮੈਨੂੰ ਦੇਣ ਦਾ? ਤੂੰ ਦਿਖਾ।
200 ਦੇ ਨੋਟ।
ਤੇਰਾ 200 ਦਾ ਅੱਜ ਦੇ ਕੇ ਮੈਨੂੰ ਫੜਾ ਉਹ ਲੱਗ ਗਿਆ ਯਾਰ।
ਆ ਨੰਬਰ ਤਾਂ ਉਹੀ ਅੰਨੇ ਦਾ ਨਹੀਂ, ਆ ਵੇਖ ਲਾ।
ਆ ਤੇਰੇ ਮੂਹਰੇ ਚੋਰੀ ਤੇਰੀ ਫੜੀ ਗਈ।
ਪਟਵਾਰੀ ਬੰਦਾ ਹੋ ਕੇ ਸਾਡੀ ਢੂਏ ਮਰੀ ਇੰਨਾ ਕੀ ਤੂੰ ਲੋਕਾਂ ਦਾ ਫਾਇਦਾ
ਇਹ ਪਟਵਾਰੀ ਮੇਰੇ
ਕੀ ਕਰਾਉਣ ਕੀ ਆਇਆ ਸੀ ਇਹ? ਕੀ ਕਰਾਉਣ ਕੀ ਆਇਆ ਸੀ?
ਇਹ ਬਈ ਇਹ ਜ਼ਮੀਨ ਦਾ ਇੰਤਕਾਲ ਇਹਦਾ, ਠੀਕ ਆ। ਇਹ ਮੇਰੇ ਕੋਲ ਆਇਆ, ਮੈਨੂੰ ਮੈਂ ਆਖਿਆ ਵੀ ਇਹਨੂੰ ਬਈ, ਮੈਂ ਆਖਿਆ ਫੀਸ ਲੱਗੂਗੀ। ਇਹ ਕਹਿੰਦਾ ਵੀ ਫੀਸ ਕਿੰਨੀ ਲੱਗੂਗੀ? ਮੈਂ ਕਿਹਾ ਵੀ ਇੰਨੀ ਫੀਸ ਹੁੰਦੀ ਆ ਸਰਕਾਰੀ, ਤੂੰ ਇਹ ਦੇ ਦੀ। ਇਹ ਮੈਨੂੰ 200 ਰੁਪਏ, ਮੈਨੂੰ ਕੀ ਪਤਾ ਪਿੱਛੇ ਫੋਟੋਆਂ ਖਿੱਚੀ ਫਿਰਦਾ ਯਾਰ ਇਹ। ਪਹਿਲਾਂ ਤੂੰ ਮੈਨੂੰ ਕਿਹੜੇ ਪੈਸੇ ਦਿੱਤੇ ਦੱਸ?
ਬਈ 1200 ਰੁਪਏ ਤਾਂ ਕੈਮਰਾ ਚੈੱਕ ਕਰਾ ਲਾ ਤੂੰ।
ਹੁਣ 1200 ਰੁਪਏ ਤੇ
ਪਹਿਲਾਂ ਦਿੱਤੇ ਪੈਸੇ?
ਪਹਿਲਾਂ ਵਾਲੇ ਦਿਨ ਲੱਗ ਲੈ ਇੱਥੇ ਮੇਰੇ ਤੋਂ ਆਦਾ ਮੈਂ ਅੱਜ
ਉਹ ਪੈਸੇ ਕਿੱਥੇ ਫੜਾਏ? ਇੱਥੇ ਹੀ ਫੜਾਇਆ ਕਿ ਹੋਰ ਪਾਸੇ ਫੜਾਉਂਦਾ?
ਯਾਰ ਕਿਤੇ ਕਿਤੇ ਰੋਜ਼ ਫੜਾ ਜਾਂਦੇ, ਖੇਤ ਬੈਠਾ ਹੁੰਦਾ ਸੀ ਉਦੋਂ ਫੜਾ ਕੇ ਹੁੰਦਾ ਸੀ ਇਹਨੂੰ ਮੈਂ ਪੈਸੇ।
ਹਾਂ ਹਾਂ, ਦੱਸ ਵੀ।
ਨਹੀਂ ਪੈਗ ਲਾਉਂਦਾ।
ਬਾਈ ਯਾਰ ਐਵੇਂ ਮਰੀ
ਪੈਗ ਵੀ ਲਾਉਂਦਾ ਸੀ?
ਪੈਗ ਲਾਉਂਦਾ ਸੀ ਲਿਆ ਲਿਆ ਕੇ ਮੀਟ ਨਾਲ।
ਪੈਗ ਮੈਂ ਇਹਦੇ ਪੈਸਿਆਂ ਦਾ ਥੋੜਾ ਲਾਉਣਾ, ਜੇ ਮੰਨ ਕੇ ਚੱਲ ਤੂੰ ਨਾ ਮੈਂ ਪੈਗ ਨਾ ਲਾਉਂਗਾ।
ਓ ਯਾਰ ਲੈ ਪੈਸੇ ਖਾਨੇ ਤੂੰ ਯਾਰ, ਮੈਂ ਮੂੰਹ ਤੇ ਕਹਿਣਾ ਪਟਵਾਰੀ।
ਸਾਰੇ ਪਟਵਾਰੀ ਇੱਕੋ ਜਿਹੇ ਨਹੀਂ ਹੁੰਦੇ, ਕਈ ਇਹੋ ਜਿਹੇ ਬੰਦੇ ਹੁੰਦੇ ਆ ਜਿਹੜੇ ਪਟਵਾਰੀ ਇਹੋ ਜਿਹੇ ਹੁੰਦੇ ਆ ਜਿਹੜੇ ਪੈਸੇ ਖਾਂਦੇ ਆ, ਜਿਹੜੇ ਇਹ ਛੋਟੇ ਕਿਸਾਨਾਂ ਨਾਲ ਧੱਕਾ ਕਰ ਜਾਂਦੇ ਆ। ਇਹਦਾ ਥੋੜਾ ਜਿਹਾ ਰੌਲਾ ਸੀ ਇਹਦੇ ਭਰਾ ਨਾਲ, ਕਿੱਲੇ ਦਾ ਜ਼ਮੀਨ ਦਾ ਰੌਲਾ ਸੀ, ਇਹ ਤੋਂ ਲੱਖਾਂ ਰੁਪਏ ਖਾ ਚੁੱਕਿਆ ਤੇ 1200 ਰੁਪਏ ਇਹ ਤੋਂ ਹੋਰ ਫੜਿਆ। ਆ 200 ਰੁਪਏ ਦੀ ਜੇਬ ਦੇ ਵਿੱਚੋਂ ਨਿਕਲਿਆ, ਜਿਹੜੇ ਨੋਟ ਇਹਨੇ ਫੋਟੋ ਵੀ ਖਿੱਚੀ ਹੋਈ ਆ, ਉਹੀ ਨੰਬਰ ਮਿਲਦੇ ਹੋਏ ਆ। ਤੇ ਇਹ ਹੁਣ ਕਹਿ ਰਿਹਾ, ਕਹਿੰਦਾ ਮੇਰੀ ਲੱਖ ਰੁਪਏ ਤਨਖਾਹ। ਤੁਸੀਂ ਇਹ ਦੱਸੋ ਵੀ ਲੱਖ ਰੁਪਏ ਨਾਲ ਢਿੱਡ ਨਹੀਂ ਭਰਦਾ ਇਹਦਾ? ਜਿਹੜਾ ਇਹ 200 ਰੁਪਏ ਜਿਹੜਾ ਇਹ ਜੇਬ ਦੇ ਵਿੱਚੋਂ ਨਿਕਲਿਆ, ਇਹ 200 ਰੁਪਏ ਤੇਰੀ ਜੇਬ ਚੋਂ ਨਿਕਲਿਆ। ਸਰਕਾਰੀ ਗੱਲਾ ਹੁੰਦਾ, ਸਰਕਾਰੀ ਗੱਲੇ ਦੇ ਵਿੱਚ ਪੈਸੇ ਪਾਏ ਜਾਂਦੇ, ਪਰਚੀ ਕੱਟੀ ਜਾਂਦੀ ਹੈ, ਸਾਰਾ ਕੁਝ ਕੱਟਿਆ ਹੋਇਆ ਪਰਚੀ ਕੱਟੀ।
ਹਾਂ, ਮੇਰਾ ਸਾਰਾ ਕੁਝ ਕੱਟਿਆ। ਇਹਨੂੰ ਕਹੇ ਤੂੰ 1000 ਰੁਪਏ ਮੇਰੀ ਜੇਬਾਂ ਫਰੋਲ, 1000 ਕਿੱਥੇ? ਇਹਨੂੰ ਕਹਿ, ਜੇ 1200 ਦਿੱਤਾ ਨੇ।
ਤੇ 1000 ਰੁਪਏ ਤੈਨੂੰ ਲਿਖਿਆ ਹੋਊਗਾ ਵਿੱਚ, 200 ਰੁਪਏ ਤੂੰ ਉੱਤੋਂ
ਐਵੇਂ ਯਾਰ ਇਹ ਨਹੀਂ ਹੁੰਦਾ ਹੁੰਦਾ।
ਲੱਖ ਰੁਪਏ ਦੀ ਤਨਖਾਹ, 2-200 ਸਾਥੋਂ ਲੈ ਕੇ ਤਾਂ ਭੈਣ ਦੀ ਬਣਾਉਂਦਾ ਹੋਊਗਾ 2 ਲੱਖ ਰੁਪਇਆ ਮਹੀਨੇ ਦਾ। ਐਵੇਂ ਲੋਕਾਂ ਨੂੰ ਖਾਈ ਉਹੀ ਤਾਂ ਗੱਲ ਐ, ਐਵੇਂ ਲੋਕਾਂ ਨੂੰ ਬਣਾਉਣਾ ਫੁੱਦੂ ਇਹ।
ਇਹ ਤੇ ਇਹਦੇ ਵਰਗੇ ਕਿੰਨੇ ਕਾਉਂਦੇ ਹੋਣਗੇ?
ਬਈ ਆਪਾਂ ਤਾਂ ਸਿੱਧੀ ਗੱਲ ਕਹਿੰਦੇ, ਆਪਾਂ ਮਰ ਗਏ ਵੀ ਇਹਦਾ ਨਾ ਲੱਗੂਗਾ।
ਹਾਂ ਹਾਂ, ਹੁਣ ਦੱਸ।
ਤੂੰ ਕੋਈ ਮਰਜ਼ੀ ਕਰ ਯਾਰ।
ਸਾਡਾ ਪੁਲਿਸ ਨੂੰ ਦੱਸਿਆ? ਪੁਲਿਸ ਨੂੰ ਦੱਸਿਆ ਤੂੰ?
ਬਈ ਮੈਂ ਤਾਂ ਧਰਨਾ ਲਾਉਂਗਾ ਇੱਥੇ, ਸਾਰਾ ਟੱਬਰ ਲੈ ਕੇ ਬਾਹੂੰਗਾ ਸਾਡਾ ਇੱਥੇ, ਨਾਲੇ ਤੇਰੇ ਘਰੇ ਲੈ।
ਇਹ ਜੀ ਮੈਂ ਇਹ ਜੀ ਕਲਮ ਬਾਹੂੰਗਾ, ਤੂੰ ਯਾਦ ਰੱਖੇਗਾ।
ਮੈਂ ਕਿਹਾ ਤੂੰ ਕਿਹੜਾ ਕੋਈ ਮਰਜ਼ੀ ਗੱਲ।
ਤੈਨੂੰ ਦੱਸਤਾ ਉਦੋਂ, ਹੁਣ ਤੂੰ ਇੰਤਕਾਲ ਕਰਾ ਕੇ ਦਿਖਾ ਦੀ ਲੈ।
ਪਟਵਾਰੀ ਜਿੱਧਰ ਦੀ ਲਕੀਰ ਖਿੱਚਦੇ ਉਹ ਉੱਧਰ ਦੀ ਜ਼ਮੀਨ ਮਿਣੀ ਜਾਂਦੀ ਹੈ, ਜਿੱਧਰ ਦੀ ਮਰਜ਼ੀ ਖਿੱਚਦੇ, ਇਹਨਾਂ ਦਾ ਰਾਜ ਚੱਲਦਾ ਹੁੰਦਾ ਜ਼ਮੀਨਾਂ ਤੇ। ਪਰ ਜਿਹੜਾ ਇਹ ਧੱਕਾ ਛੋਟੇ ਗਰੀਬਾਂ ਨਾਲ, ਛੋਟੇ ਜ਼ਿਮੀਂਦਾਰਾਂ ਨਾਲ, ਛੋਟੇ ਕਿਸਾਨਾਂ ਨਾਲ ਧੱਕਾ ਹੋ ਰਿਹਾ, ਇਹ ਫਿਰ ਤੁਹਾਡੇ ਵਰਗੇ ਕਰ ਰਹੇ ਆ।
ਯਾਰ ਮੈਂ ਕੀਤਾ
ਨਾ ਹੀ ਤਾਂ ਉਹਨਾਂ ਨੂੰ ਜ਼ਮੀਨ ਤੋਂ ਕੁਝ ਬਚਦਾ ਨਹੀਂ ਹੈ। ਜ਼ਮੀਨ ਇਹਨਾਂ ਨੂੰ 4-5 ਕਿੱਲੇ ਹੁੰਦੀ ਆ, ਉਹਨਾਂ ਖਰਚਾ ਆ ਜਾਂਦਾ ਜਿੰਨਾ ਉਹਨਾਂ ਨੂੰ ਬਣਦੇ ਵੀ ਨਹੀਂ ਹੋਣੇ, ਜੇ ਤੁਸੀਂ ਉੱਤੋਂ ਤੁਸੀਂ ਬਣਾਈ ਜਾਂਦੇ ਹੋ।
ਯਾਰ ਮੇਰੀ ਗੱਲ ਸੁਣ ਇੱਕ, ਪਟਵਾਰੀ
ਉੱਤੋਂ ਸਰਕਾਰ ਨਹੀਂ ਲੋਟ ਆਉਂਦੀ ਪਈ, ਉੱਤੋਂ ਤੁਸੀਂ।
ਅਸੀਂ ਇਹਨਾਂ ਨੂੰ ਘਰੇ ਕਹਿਣ ਜਾਂਦੇ ਦਿਓ।
ਮੋਟਰਸਾਈਕਲ ਲਿਆ 3 ਲੱਖ ਰੁਪਏ ਉੱਤੇ ਆਉਂਦਾ ਇਹ ਲਿਆਇਆ ਤਾਂ ਨਹੀਂ ਦੱਸ।
ਕੋਈ ਮੋਟਰਸਾਈਕਲ ਮੋਟਰਸਾਈਕਲ ਆ, ਸਪਲੈਂਡਰ ਮੋਟਰਸਾਈਕਲ ਆ, 3 ਲੱਖ ਦਾ ਉਹ।
ਲਿਆਇਆ 3 ਲੱਖ ਰੁਪਏ ਦਾ ਮੋਟਰਸਾਈਕਲ?
ਉਹਦਾ ਲੱਖ 90,000 ਦਾ ਮੋਟਰਸਾਈਕਲ ਯਾਰ।
ਮੇਰੇ ਨਾਲ ਕਿੰਨਾ ਮਰਜ਼ੀ ਹੋਵੇ ਬਈ ਯਾਰ, ਮੈਂ ਤਾਂ 3 ਲੱਖ ਰੁਪਏ ਦਿੱਤਾ ਸੀ, ਭਾਵੇਂ ਮੈਂ ਮੋਟਰਸਾਈਕਲ ਕਹਾਂ, ਭਾਵੇਂ ਕਾਹਦੇ ਤੇ ਮਰਜ਼ੀ ਲਿਆਂਦਾ ਹੋਵੇ ਤੂੰ ਯਾਰ।
ਫਿਰ ਉਹ ਹੁਣ ਕੱਲ ਨੂੰ ਪੰਜ ਕਹਿ ਦੇਗਾ।
ਇਹਦਾ ਵੀ ਯਾਰ ਕਿਸ਼ਤ ਅੜਨਾ ਜਿਹਨੇ ਇਹਨੇ 1.5 ਲੱਖ ਰੁਪਇਆ ਦੇ ਕੇ ਖਹਿੜਾ ਛੜਾਇਆ।
ਕੁਛ ਨਹੀਂ ਬਾਈ, ਕਿਸ਼ਤ ਕੁਸ਼ਤ ਕੁਛ ਨਹੀਂ।
ਨਹੀਂ ਮੈਨੂੰ ਦੱਸਦਾ, ਸਾਰਾ ਕੁਝ ਦੱਸਦਾ ਸੀ ਬਈ ਇਹ ਮੈਨੂੰ।
ਮੇਰੀ ਗੱਲ ਸਾਨੂੰ 12-13 ਲੱਖ ਰੁਪਇਆ ਸਾਲ ਦਾ ਬਣਦਾ ਸੀ, ਕਦੀ ਕਿਸ਼ਤ ਭਰਨੀ ਆ?
ਹਾਂ, ਪਰ
ਤੇ
ਹਾਂ, ਗੱਡੀ
ਗੱਡੀ ਲੈ ਗਿਆ ਤੂੰ,
12-13 ਸਾਲ
ਮੇਰੇ ਕੋਲ ਘਰੇ ਖੜੀ ਆ
ਹਾਂ ਗੱਪ ਮਰੀ ਜਾਂਦਾ ਬਈ ਉਹੀ ਐਡੇ ਤਕੜੇ।
ਤੁਹਾਡੀਆਂ ਸ਼ਿਕਾਇਤਾਂ ਪਹਿਲਾਂ ਵੀ ਆ ਚੁੱਕੀਆਂ, ਤੁਸੀਂ ਪੈਸੇ ਖਾਂਦੇ ਹੋ। ਹੋਰ ਬੰਦੇ ਵੀ ਤੁਹਾਨੂੰ ਮੈਂ ਇਕੱਠੇ ਕਰਕੇ ਵਿਖਾ ਦੂੰਗਾ ਤੇ ਉਹ ਬੰਦੇ ਕਦੋਂ ਮਰਜ਼ੀ, ਜਦੋਂ ਮਰਜ਼ੀ ਸੱਦ ਲਾ, ਉਹ ਜਦੋਂ ਮਰਜ਼ੀ ਆ ਉਦੋਂ ਹੀ ਆ ਜਾਣਗੇ ਜਦੋਂ ਮੈਂ ਸੱਦ ਲਏ। ਠੀਕ ਹੈ? ਤੁਸੀਂ ਹਰੇਕ ਤੋਂ ਬੰਦੇ ਤੋਂ ਪੈਸੇ ਖਾਧੇ ਆ, ਤੁਸੀਂ ਪੈਸੇ ਕਾਹਤੋਂ ਖਾਂਦੇ ਹੋ?
ਬਾਈ। ਫਿਰ ਕਰਕੇ ਕੀ ਯਾਰ,
ਲੈ ਹੁਣ
ਲੈ ਹੁਣ ਹੁਣ ਮੰਨੀ ਜਾਂਦਾ ਨਾ ਬਈ ਇਹ ਕਰੀ ਜਾਂਦਾ 200 ਰੁਪਏ ਨਾਲ ਤੂੰ ਰੱਜ ਜਾਂਦਾ ਤੂੰ ਖਸਮਾ।
ਕਰਕੇ ਕੀ? 200 ਰੁਪਿਆ ਭਰਾਵਾ, ਇਹ ਤਾਂ ਫੀਸ ਆ।
ਆ ਲੈ 200 ਰੁਪਏ ਰੱਖ ਤੂੰ ਜੇਬ 'ਚ ਪਾ, ਆ ਲੈ।
ਮੈਂ ਕੀ ਕਰਨੇ ਆ? ਫੜ ਇਹਨੂੰ ਲੈ, ਮੈਂ ਆਪਦੇ
ਕਾਹਦੇ ਵਾਸਤੇ ਬਈ
ਇਹ ਅਸੀਂ ਤਾਂ ਨਹੀਂ ਫੜਦੇ, ਪੁਲਿਸ ਮੂਹਰੇ ਵਿਖਾਵਾਂਗੇ।
ਕੋਲੋਂ ਭਰ ਦੂੰ, ਆਪਦੇ ਕੋਲੋਂ ਭਰ ਦੂੰ।
ਇਹ
ਮੈਂ ਸੱਚੀ ਗੱਲ ਦੱਸਾਂ ਕਾਹਦੇ ਵਾਸਤੇ ਲਈ? ਕਹਿੰਦਾ ਮੈਂ ਤੇਲ ਪਾਉਣਾ 200 ਦਾ। ਆਹ ਗੱਲ ਕਹੀ ਇਹਨੇ, ਨਹੀਂ ਕਹੀ ਤੇ ਦੱਸ।
ਤੇਲ ਤਾਂ ਯਾਰ ਮੇਰੀ ਟੈਂਕੀ ਫੁੱਲ ਆ,
ਤੇਲ ਪਾਉਣਾ।
ਉਹ ਤਾਂ ਸਾਰਾ ਕੁਝ ਹੀ ਕਹੂਗਾ ਇਹ ਬਈ ਯਾਰ। ਉਹ ਪੰਪ ਵਾਲੇ ਦਾ ਤੂੰ ਇਹਦੇ ਪੈਸੇ ਨਹੀਂ ਦਿੱਤੇ, ਧਾਰ ਤੇਲ ਪਾਉਣਾ ਦੋਨਾਂ ਤੋਂ।
ਸਾਰਾ ਕੁਝ ਉਹਨਾਂ ਨਾਲ ਕੁਛ ਨਹੀਂ। ਸਾਡੇ ਘਰ ਦੇ ਆਪਦੇ ਖਰਚੇ ਹੀ ਇੰਨੇ ਆ। ਤੀਜੇ ਦਿਨ ਮੇਰੀ ਘਰ ਵਾਲੀ ਪਾਰਲਰ ਚ ਵੱਜਦੀ ਆ, ਚੰਗੇ ਸੂਟ ਚਾਹੀਦੇ ਆ। ਲੱਖ ਰੁਪਈਆ ਮੇਰੀ ਤਨਖਾਹ ਤਾਂ ਮੇਰੇ ਜਵਾਕਾਂ ਦੀ ਫੀਸ ਹੀ ਉੱਠ ਜਾਂਦੀ ਆ।
ਹੁਣ
ਅੱਛਾ, ਤਾਂ ਕਰਕੇ ਫਿਰ
ਹਾਂ, ਮੈਂ ਕੀ ਕਿਹਾ, ਅਸੀਂ ਕਰਕੇ ਆ
ਫਿਰ ਤੇਰੇ ਘਰ ਵਾਲੇ ਹੁਣ ਅਸੀਂ ਤਾਂ ਨਹੀਂ ਤੈਨੂੰ ਖਰਚੇ ਪੂਰੇ ਦੇਣੇ, ਅਸੀਂ ਤਾਂ ਨਹੀਂ ਦੇਣੇ ਪੈਸੇ ਉਹ ਨਾ।
ਫਿਰ ਅਸੀਂ ਤਾਂ ਪਾਉਣਾ
ਤੁਸੀਂ ਸਰਕਾਰੀ ਨੌਕਰ ਹੋ, ਲੋਕਾਂ ਲਈ ਇੱਕ ਨੌਕਰ ਹੋ, ਤੁਸੀਂ ਕੰਮ ਕਰੋ ਤੇ ਤੁਸੀਂ ਆਹ ਕੀ ਕੰਮ, ਕਿਹੜਾ ਢਾਂਚਾ ਫੜਿਆ ਹੋਇਆ? ਤੁਸੀਂ ਇਹਨਾਂ ਤੋਂ ਹੀ ਪੈਸੇ ਖਾ ਕੇ ਨਾਲੇ ਇਹਨਾਂ ਦਾ ਕੰਮ ਤੁਸੀਂ ਫ੍ਰੀ ਕਰਨਾ, ਫਿਰ ਤੁਸੀਂ ਪੈਸੇ ਲੈ ਕੇ ਕਾਹਤੋਂ ਕਰਦੇ ਹੋ? ਹੁੰਦਾ ਨਹੀਂ ਪੈਸੇ, ਕੰਮ ਹੁੰਦਾ ਨਹੀਂ ਇਹਨਾਂ ਦਾ?
ਬਥੇਰਾ ਕੁਛ ਹੁੰਦਾ ਬਈ ਯਾਰ, ਪਰ ਹੁਣ ਅਸੀਂ ਕੀ ਕਰਕੇ
ਹਾਂ,
ਬਈ ਲੋਕ ਤਾਂ ਕਲਾਨਾ ਕਦੋਂ ਦਿੰਦੇ ਇਹ ਕੋਲ ਪੈਸੇ ਲੈ ਕੇ ਜਾਂਦੇ, ਸਾਡਾ ਆਹ ਨਵੇੜਦੇ ਆਹ ਨਵੇੜਦੇ, ਉਦੋਂ ਇਹੋ ਜਿਹੀ ਵੀਡੀਓ ਬਣਾਵੇ, ਵਾਇਰਲ ਕਰਨ ਪੈਸੇ ਲੈਂਦੇ ਸਾਤੋਂ ਇਹ।
ਜੇ ਤੂੰ ਅੱਜ ਇਹ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੇ ਲੋਕ ਇਹੋ ਜਿਹੇ ਪਟਵਾਰੀਆਂ ਤੋਂ, ਸਾਰੇ ਪਟਵਾਰੀ ਇੱਕੋ ਜਿਹੇ ਨਹੀਂ ਹੁੰਦੇ, ਵਾਰ-ਵਾਰ ਮੈਂ ਇੱਕ ਗੱਲ ਕਹਿ ਰਿਹਾ, ਸਾਰੇ ਪਟਵਾਰੀ ਇੱਕੋ ਜਿਹੇ ਨਹੀਂ ਹੁੰਦੇ। ਜਿਹੜੇ ਇਹੋ ਜਿਹੇ ਪਟਵਾਰੀ ਹੁੰਦੇ ਆ ਜਿਹੜੇ ਤੁਹਾਡੇ ਤੋਂ ਪੈਸੇ ਖਾਂਦੇ ਆ ਨਾ, ਜਿਹੜੇ ਤੁਹਾਡੇ ਤੋਂ ਪੈਸੇ ਖਾਂਦੇ ਆ, ਤੁਸੀਂ ਦੱਸਦੇ ਨਹੀਂ, ਚੁੱਪ ਚਪੀਤੇ ਇਹਨਾਂ ਨੂੰ ਪੈਸੇ ਦੇਈ ਜਾਂਦੇ ਹੋ। ਜੇ ਥੋੜੀ ਤੁਸੀਂ ਡਰਦੇ ਹੁੰਦੇ ਹੋ ਵੀ ਸਾਡੇ ਤੋਂ ਕੋਈ ਗੱਲ ਨਾ ਆ ਜੇ, ਸਾਡੀ ਜ਼ਮੀਨ 'ਚ ਆਹ ਨਾ ਸਿਸਟਮ ਹੋ ਜੇ, ਸਾਡੀ ਆਹ ਨਾ ਹੋ ਜੇ, ਕਿਉਂਕਿ ਤੁਹਾਡੇ 'ਚ ਜ਼ਿਆਦਾ ਕਸੂਰ ਹੁੰਦਾ ਜੇ ਤੁਸੀਂ ਇਹਨਾਂ ਨੂੰ ਪੈਸੇ ਦਿੰਦੇ ਹੋ।
ਚਮਲਾਉਂਦੀ ਇਹੋ ਜਿਹੇ ਯਾਰ ਆਪਣੇ ਅੱਧੇ ਲੋਕ।
ਲੋਕਾਂ ਦੀ ਗੱਲ ਕਰਦਾ। ਇਹ ਮੇਰੇ ਕੋਲੇ ਪਹਿਲੇ ਦਿਨ ਆਇਆ, ਮੈਨੂੰ ਕਹਿੰਦਾ ਤੁਸੀਂ ਪੈਸੇ ਜਿੰਨੇ ਮਰਜ਼ੀ ਲੈ ਲਿਓ ਤੇ ਆਪਣਾ ਕੰਮ ਹੋਣਾ ਚਾਹੀਦਾ। ਇਹਦੀ ਆਪਦੀ ਗਲਤੀ ਨਾ ਪਹਿਲ ਦੇ ਆਧਾਰ ਤੇ ਇਹਨੇ ਮੈਨੂੰ ਮਜਬੂਰ ਕੀਤਾ ਵੀ ਤੂੰ ਰਿਸ਼ਵਤ ਲੈ ਮੈਥੋਂ, ਵੀ ਮੇਰਾ ਕੰਮ ਕਰਾ। ਉਹ ਭਲਾ ਗਲਤ ਆ ਭਲਾ ਸਹੀ ਆ, ਮੈਨੂੰ ਤਾਂ ਹੁਣ ਫਿਰ ਲਾਲਚ ਪੈਣੀ ਆ ਬਈ ਵੀ ਚੱਲ ਆਪਾਂ ਨੂੰ ਜੇ 50,000 ਬਣਦਾ, ਲੱਖ ਬਣਦਾ, ਮੈਨੂੰ ਕੀ ਆ, ਮੇਰੇ ਕਿਹੜਾ ਮੁੜ ਕੇ ਨਾ ਬਣਦਾ, ਮੈਂ ਤਾਂ ਬੈਠੇ ਨੂੰ ਬਣਦਾ। ਜੇ ਇਹ ਆਪਦੇ ਮੂੰਹੋਂ ਆ ਕੇ ਕਹਿੰਦਾ,
ਤੂੰ ਕਿਹਾ ਸੀ ਇਹਨੂੰ, ਕਿਹਾ ਸੀ ਤੂੰ ਇਹਨੂੰ, ਕਿਹਾ ਸੀ ਤੂੰ
ਤੇ ਮੇਰੀ ਗੱਲ ਸੁਣ ਬਈ ਯਾਰ, ਅਗਲਾ ਤਾਂ ਕਹਿੰਦਾ ਹੀ ਹੁੰਦਾ ਸੀ ਜ਼ਮੀਨ ਮਰਾ ਤੇ ਮੈਂ ਤੇਰੀ ਕਿਹੜਾ।
ਕੀ ਕਿਹਾ ਸੀ ਤੂੰ, ਕੀ ਕਿਹਾ ਸੀ ਤੂੰ?
ਮੈਨੂੰ ਮੈਂ ਕਿਹਾ ਯਾਰ ਤੂੰ ਐਂ ਕਰਕੇ ਆਪਣਾ ਰੌਲਾ ਨਿਬੇੜ ਦੇ।
ਪੈਸੇ ਲੈ ਲਈ।
ਮੈਂ ਕਿਹਾ ਉਹਦਾ ਖਰਚਾ ਪਾਣੀ ਲੈ ਲਈ ਉਹਦਾ ਬਣਿਆ ਤੂੰ। ਤੇ ਇਹਨੇ ਤਾਂ ਮੈਂ ਇਹਨੂੰ ਮੈਂ ਕਿਹਾ ਤੇਰੀ ਜੀਭ ਵੱਡੀ, ਤੂੰ ਦੱਸ ਦਿੰਦਾ ਬੰਦੇ ਦਾ ਦਿਲ ਤਾਂ ਚਾਹੀਦਾ ਹੁੰਦਾ
ਨਹੀਂ, ਤੁਸੀਂ ਜਦੋਂ ਇਹਨਾਂ ਨੂੰ ਸਵਾਲ ਕਰਦੇ ਹੋ, ਤੁਸੀਂ ਪੈਸੇ ਲਈ ਕਹਿੰਦੇ ਹੋ ਇਹਨਾਂ ਨੂੰ, ਤੇ ਫਿਰ ਇਹ ਬੰਦੇ ਕੀ ਕਰਨ?
ਯਾਰ। ਮੈਨੂੰ ਇਹਨੇ ਐਂ ਕਿਹਾ, ਕਹਿੰਦਾ ਬਈ ਤੇਰਾ 3 ਲੱਖ ਚ ਮੈਂ ਨਿਬੇੜ ਦੂੰ, 3-4 ਲੱਖ ਚ, ਤੇ ਆਪ ਖਾ ਗਿਆ ਇਹ, ਉਹਨਾਂ ਨੇ ਤਾਂ ਲੈਤੀ ਨਹੀਂ।
ਹਾਂ, ਪਹਿਲਾਂ ਤੂੰ ਹੀ ਕਿਹਾ ਹੋਊਗਾ ਪੈਸੇ ਵੀ ਪੈਸੇ ਮੈਂ ਦੇ ਦੂੰਗਾ, ਦੇ ਦੂੰਗਾ।
ਇਹਨੇ ਆਉਣ ਸਾਰੀ ਮੈਨੂੰ ਇਹ ਗੱਲ ਕਹੀ ਆ, ਇਹਨੇ ਆਉਣ ਸਾਰੀ ਮੈਨੂੰ ਇਹ ਗੱਲ ਕਹੀ ਆ।
ਮੈਂ ਬਈ ਆਹ ਗੱਲ ਕਹੀ ਸੀ,
ਫਿਰ ਤੁਹਾਡੇ 'ਚ ਕੋਈ ਕਸੂਰ, ਤੇਰੇ 'ਚ ਕੋਈ ਕਸੂਰ ਹੋਊਗਾ?
ਮੈਂ ਤੈਨੂੰ ਗੱਲ ਮੈਨੂੰ ਐਂ ਮੈਂ ਕਿਹਾ ਬਈ ਕਿਹੜੇ ਵੱਧ ਗਏ ਬਈ ਤੂੰ ਆਪਦੇ ਰੱਖ ਲਈ ਉਹ।
ਨਹੀਂ, ਤੇਰੇ 'ਚ ਕੋਈ ਕਸੂਰ ਹੋਊਗਾ ਫਿਰ ਤਾਂ ਹੀ ਤੂੰ ਕਿਹਾ ਪੈਸੇ ਲੈ ਲਈ।
ਇਹਨੂੰ ਮੈਂ ਆਹ ਗੱਲ ਕਹੀ ਆ, ਐ ਤਾਂ ਨਹੀਂ ਕਿਹਾ ਮੈਂ ਤੈਨੂੰ ਦਊਂਗਾ ਪੈਸੇ ਨੂੰ।
ਪਹਿਲੀ ਹਾਂ,
ਮੈਂ ਇਹੋ ਜਿਹੀ ਗੱਲ ਨਹੀਂ, ਮੈਂ ਕਿਹਾ ਕਿੰਨੇ ਮੰਗਦੇ ਨੇ ਉਹਨਾਂ, ਆਪਾਂ 3 ਲੱਖ ਤੇ 4 ਲੱਖ ਦੇ ਦਾਂਗੇ।
ਪਟਵਾਰੀਆਂ ਦੀ ਵੀ ਗਲਤੀ ਨਹੀਂ ਹੈਗੀ, ਪਟਵਾਰੀਆਂ ਦੀ ਵੀ ਗਲਤੀ ਨਹੀਂ ਹੈਗੀ, ਗਲਤੀ ਹੈਗੀ ਆ ਉਹਨਾਂ ਲੋਕਾਂ ਦੀ ਜਿਹੜੇ ਇਹਨਾਂ ਨੂੰ ਪੈਸੇ ਦਿੰਦੇ ਆ ਆਪ।
ਇਹਨਾਂ 'ਚ ਗਲਤੀਆਂ ਹੁੰਦੀਆਂ ਤਾਂ ਕਰਕੇ ਪੈਸੇ ਦਿੰਦੇ ਆ। ਇਹ ਕਹਿੰਦੇ ਵੀ ਪਟਵਾਰੀ ਸਾਹਿਬ ਸਾਡਾ ਆਹ ਕੰਮ ਕਰ ਦਿਓ, ਪੈਸੇ ਲੈ ਲਿਓ। ਇਹ ਵੀ ਫਿਰ ਇਹਨਾਂ ਨੂੰ ਵੀ ਲਾਲਚ ਪੈ ਗਿਆ। ਹੁਣ ਇਹ ਕਿਸੇ ਦਾ ਕੰਮ ਬਿਨਾਂ ਪੈਸਿਆਂ ਤੋਂ ਕਰਦੇ ਹੀ ਨਹੀਂ ਪਏ। ਜੇ ਇਹਨਾਂ ਨੂੰ ਪੈਸਾ ਪਹਿਲਾਂ ਤੁਹਾਨੂੰ ਐਂ ਕਹਿੰਦੇ ਵੀ ਪੈਸੇ ਲਓ।
ਬਈ ਯਾਰ, ਮੰਨ ਕੇ ਚੱਲ ਅਸੀਂ ਕਈ ਵੇਖ ਲੈਨੇ ਆ ਮੂੰਹ ਵੀ ਆ ਗਰੀਬ ਆ, ਅਮੀਰ ਆ। ਉਹਨਾਂ ਦਾ ਹੋ ਸਕਦਾ ਕਈ ਵਾਰੀ ਅਸੀਂ ਆਪਦੇ ਕੋਲੋਂ ਵੀ 150 ਰੁਪਿਆ ਖਰਚਾ ਹੁੰਦਾ, ਅਸੀਂ ਆਪਦੇ ਕੋਲੋਂ ਵੀ ਕਰ ਦਿੰਦੇ ਆ। ਜਿਹੜੇ ਬੰਦੇ ਹੁਣ ਸਾਨੂੰ ਆਉਣ ਸਾਰ ਹੀ ਆ ਕੇ ਕਹਿੰਦੇ ਆ ਖਰਚਾ ਜਿੰਨਾ ਮਰਜ਼ੀ ਹੋ ਜੇ, ਸਾਡਾ ਕੰਮ ਹੋਣਾ ਚਾਹੀਦਾ, ਫਿਰ ਸਾਨੂੰ ਵੀ ਲਾਲਚ ਹੁੰਦਾ ਯਾਰ ਵੀ ਜੇ ਹੁਣ ਆਪਦੇ ਮੂੰਹੋਂ ਆਪਾਂ ਨੂੰ 50,000 ਲੱਖ ਦਿੰਦੇ ਆ ਤੇ ਆਪਾਂ ਨੂੰ ਲੈਣ ਚ ਕੀ ਹਰਜ ਆ? ਲੈ ਲਓ, ਜੇ ਇਹਨਾਂ ਕੋਲ ਹੈਗੇ ਤਾਂ ਤਾਂ ਹੀ ਦਿੰਦੇ ਆ।
ਸਹੀ ਗੱਲ ਹੈ, ਸਹੀ ਗੱਲ।
ਜਿਹੜਾ ਗਰੀਬ ਆ ਉਹਨੂੰ ਕਿਵੇਂ ਕਹਿ ਦਾਂਗੇ ਅਸੀਂ ਯਾਰ ਵੀ ਤੂੰ ਦੇ ਸਾਨੂੰ ਪੈਸੇ? ਉਹਨਾਂ ਦਾ ਹੋ ਸਕਦਾ ਕੋਲੇ ਚਾਹ ਵੀ ਆਪਦੇ ਕੋਲ ਪੈਸਿਆਂ ਪਵਾਈਦੀ ਆ ਤੇ ਉਹਨਾਂ ਦੇ ਪੈਸੇ ਜਿਹੜੀ ਫੀਸ ਹੁੰਦੀ ਆ 100 200 ਰੁਪਏ, ਅਸੀਂ ਉਹ ਵੀ ਆਪ ਭਰ ਦਿੰਦੇ ਆ।
ਹੁਣ ਤੇਰਾ ਕੰਮ ਹੋ ਗਿਆ ਕਿ ਨਹੀਂ ਹੋਇਆ?
ਬਈ ਮੈਂ ਤਾਂ ਤੈਨੂੰ ਐਂ ਕਹਿੰਦਾ, ਮੈਂ ਤਾਂ ਭਰਾਵਾ ਗੱਲ ਵਧਾਉਣ ਦੀ ਨਹੀਂ, ਮੈਂ ਤਾਂ ਧਰਨਾ ਲਾਉਂਗਾ।
ਹੋ ਗਿਆ ਕੰਮ ਇਹਦਾ।
ਕਿਹੜਾ ਮੇਰਾ 3 ਲੱਖ ਰੁਪਇਆ ਖਾਦਾ ਮੋੜ ਦੇ, ਮੈਂ ਨਾ ਤੂੰ ਜ਼ਮੀਨ ਲੈਣੀ ਆ, ਕੁਛ।
ਤੂੰ ਐ ਕਰ ਯਾਰ, ਆਹ ਜਿਹੜੇ ਪੈਸੇ ਲਏ ਆ ਤੂੰ ਹੁਣ ਮੋੜ ਦੇ ਇਹਨੂੰ, ਹੁਣੀ ਮੋੜ ਦੇ ਇਹਨੂੰ।
ਲੈ ਫੜ।
1000 ਰੁਪਏ ਤੇਰੀ ਫੀਸ ਦਾ ਆ, 200 ਰੁਪਏ ਤੂੰ ਆਦਾ ਫੜ, ਫੜ ਤੂੰ ਫੜ।
ਮੈਨੂੰ ਕਿਹੜਾ 200 ਰੁਪਏ ਦਾ ਘਾਟਾ
200 ਰੁਪਏ ਤੇਰਾ, ਤੂੰ ਫੜ ਇਹਨੂੰ। ਤੁਹਾਡੀ ਗਲਤੀ ਤੁਹਾਡੀ ਆ ਵੀ ਜਿਹੜਾ ਤੁਸੀਂ ਦਿੰਨੇ ਹੋ, ਗਲਤੀ ਤੁਹਾਡੀ ਹੈਗੀ ਕਿ ਨਹੀਂ ਹੈਗੀ? ਹੈਗੀ।
ਯਾਰ ਸਾਡੀ ਤਾਂ ਭੈਣ ਦਾ ਬੰਦੀ ਪਈ ਆ ਬਈ ਯਾਰ, ਕਦੋਂ ਅਗਲੇ ਨੂੰ ਪਹਿਲੇ ਹੀ ਆਉਣ ਸਰ ਕਹਿ ਦੇਣਾ ਬਈ ਆਪਣਾ ਖਰਚਾ ਪਾਣੀ ਲੱਗੂਗਾ, ਇਹਦੀ ਦਾਰੂ ਪੀਤੀ।
ਖਰਚਾ ਪਾਣੀ ਤੇ ਤੁਸੀਂ ਕਹਿੰਦੇ ਹੋ।
ਇਹਨੇ ਕਿਹਾ ਸੀ ਪਹਿਲਾਂ ਇਹਨੇ ਕਿਹਾ ਸੀ ਬਈ।
ਲੈ ਲਿਓ ਸਾਡੇ ਤੋਂ। ਇਹ ਫਿਰ ਤੁਸੀਂ ਲਾਲਚ ਪਾਤਾ ਨਾ ਇਹਨਾਂ ਨੂੰ।
ਲਾਲਚ ਮੈਂ ਕੁਛ ਵੀ ਨਹੀਂ ਮੰਗਾਇਆ ਕਰ।
ਆ ਹੁਣ ਜਿਹੜਾ 200 ਰੁਪਏ ਤੈਨੂੰ ਮਿਲ ਗਿਆ, 1000 ਰੁਪਏ ਦੀ ਫੀਸ ਸੀਗੀ, ਉਹ ਫੀਸ ਤੁਸੀਂ ਲਿਖਤੀ।
ਉਹ ਤਾਂ ਹੈ।
ਇਹਦਾ ਕੰਮ ਹੋ ਜਾਊਗਾ ਹੁਣ?
ਜਦੋਂ ਹੁਣ ਇਹਦਾ ਕੰਮ ਤਾਂ ਹੋਇਆ ਪਿਆ ਯਾਰ।
ਹਾਂ।
ਉਹ ਇਹਦਾ ਹੁਣ ਐਵੇਂ ਮਰੀ ਇਹਦਾ ਮੈਨੂੰ ਪੈਸੇ ਮੋੜੇ, ਪੈਸੇ ਮੋੜੇ, ਫਿਰ ਮੈਂ ਚੱਕ ਕੇ ਇਹ ਜਿਹਾ ਕੋ ਵਾਹ ਦੂੰਗਾ, ਪੈਸੇ ਮੋੜ ਦਿੰਦਾ।
ਫਿਰ ਕੀ ਵਾਹ ਦੋਗੇ? ਐ ਵਾਹ ਵੀ ਦਿੰਦੇ ਹੁੰਦੇ?
ਹਾਂ।
ਕੀ ਵਾਹ ਦਿੰਦੇ ਹੋ?
ਸਾਡੇ ਚੱਟੇ ਤੇ ਰੁੱਖ ਹਰੇ ਨਹੀਂ ਹੁੰਦੇ, ਫਿਰ ਸਾਰੇ ਕਲਮ ਇੱਧਰ ਉੱਧਰ ਕਰਤੀ ਨਾ, ਫਿਰ ਝਾਕੀ ਜਾਣੇ।
ਸਾਰੀ ਉਮਰ ਵੇਖੀ ਜਾਊ।
ਹਾਂ, ਜਿੱਥੋਂ ਮਰਜ਼ੀ ਜਾ।
ਤਾਂ ਹੀ ਡਰਦੇ ਲੋਕ, ਤਾਂ ਹੀ ਪੈਸੇ ਦੇ ਜਾਂਦੇ ਤੁਹਾਨੂੰ।
ਭਲਾ ਯਾਰ ਮੁੱਖ ਮੰਤਰੀ ਦੇ ਸਿਫਾਰਸ਼ ਲਵਾ ਲੇ ਮੁੜ ਕੇ। ਇਹ ਕੰਮ ਨਹੀਂ ਹੁੰਦੇ ਹੁੰਦੇ। ਜਿਹੜਾ ਪਟਵਾਰੀ ਨੇ ਕੰਮ ਕਰਤਾ, ਜੇ ਉਹਨੇ ਸਿੱਧਾ ਕਰਤਾ ਤਾਂ ਸਿੱਧਾ ਹੋ ਜਾਂਦਾ। ਜੇ ਪਟਵਾਰੀ ਨਾਲ ਕਹਿੰਦੇ ਹੁੰਦੇ ਆ ਜੇ ਵੈਰ ਪਾ ਲਿਆ ਨਾ ਤਾਂ ਬਹੁਤ ਔਖਾ ਹੁੰਦਾ ਹੁੰਦਾ ਬੰਦਾ।
ਇਹ ਮਜਬੂਰੀ ਹੁੰਦੀ ਹੈ ਤੁਹਾਡੀ ਪੈਸੇ ਲੈਣ ਦੀ ਕਿ ਤੁਹਾਨੂੰ ਮਜਬੂਰ ਕਰ ਦਿੰਦੇ ਲੋਕ?
ਬਾਈ ਪਹਿਲੀ ਗੱਲ ਤਾਂ ਸਾਡੀ ਮਜਬੂਰੀ ਨਹੀਂ ਹੁੰਦੀ, ਠੀਕ ਆ। ਜਦੋਂ ਫਿਰ ਸਾਨੂੰ ਨਾਲ ਕੇ ਨੀਲੇ ਨੋਟਾਂ ਦਾ ਚਸਕਾ ਪਾ ਦਿੰਦੇ ਆ, ਫਿਰ ਸਾਡੀ ਮਜਬੂਰੀ।
ਇਹ ਆਪ ਪਾਉਂਦੇ ਆ?
ਇਹ ਆਪ ਪਾਉਂਦੇ ਆ।
ਇਹ ਕਹਿੰਦੇ ਵੀ ਤੁਸੀਂ ਸਾਡਾ ਕੰਮ ਕਰ ਦਿਓ ਹੀ ਪੈਸੇ ਲੈ ਲਓ।
ਇਹ ਜਦੋਂ ਆਉਂਦੇ ਆ ਨਾ ਵੱਡੇ ਕੜਾ ਮਜੌਧਰੀ ਆ ਕੇ ਕਹਿ ਜਾਂਦੇ ਆ, ਲੈ ਲਾ 2 ਲੱਖ ਰੁਪਏ ਵਿੱਚੋਂ 50,000 ਸਾਨੂੰ ਦੇ ਦੀ।
ਇਹ ਪਹਿਲਾਂ ਆਪ ਲਾਲਚ ਖੜਾ ਕਰਦੇ ਆ, ਫਿਰ ਤੁਹਾਡੇ ਜੁੰਮੇ ਪਾਉਂਦੇ ਆ ਵੀ ਤੁਸੀਂ ਗਲਤ ਕੀਤਾ।
ਅਸੀਂ ਸਰਕਾਰੀ ਹੁੰਨੇ ਆ, ਸਾਡੇ ਤਾਂ ਤਾਂ ਆ ਜਾਂਦਾ। ਤੇ ਹੁਣ ਬੰਦਾ ਮੰਨ ਕੇ ਚੱਲ ਮੈਂ ਬੰਦਾ, ਮੈਂ ਗੁਨਾਹਗਾਰ ਹਾਂ, 100% ਮੈਂ ਗੁਨਾਹਗਾਰ ਹਾਂ, 50% ਤਾਂ ਫਿਰ ਇਹ ਵੀ ਆ ਮੈਨੂੰ ਰਿਸ਼ਵਤ ਕਿਉਂ
ਬਹੁਤ ਬਹੁਤ ਸਹੀ ਗੱਲ ਆ। ਜੇ ਇਹ ਰਿਸ਼ਵਤ ਦਿੰਦੇ ਆ ਫੇਰ ਹੀ ਇਹ ਰਿਸ਼ਵਤ, ਦੋਵੇਂ ਗੁਨਾਹਗਾਰ ਆ। ਇਹਦੇ ਵਿੱਚ ਕੱਲਾ ਪਟਵਾਰੀ ਨਹੀਂ ਹੈਗਾ ਗੁਨਾਹਗਾਰ, ਇਹਦੇ ਵਿੱਚ ਉਹ ਕਿਸਾਨ ਵੀ ਆ, ਉਹ ਬੰਦਾ ਵੀ ਆ ਜਿਹਨੇ ਜ਼ਮੀਨ ਲੈਣੀ, ਉਹ ਕਨਾਲ ਦਾ ਰੌਲਾ ਜਾਂ ਦੋ ਕਨਾਲਾਂ ਦਾ ਰੌਲਾ ਜਾਂ ਕਿੱਲੇ ਦਾ ਰੌਲਾ, ਜਿਹੜੇ ਇਹਨਾਂ ਨੂੰ ਪੈਸੇ ਦਿੰਦੇ ਆ ਉਹ ਵੀ ਕਸੂਰਵਾਰ ਹੈਗੇ ਆ, ਇਹ ਇਕੱਲੇ ਨਹੀਂ ਹੈਗੇ ਕਸੂਰਵਾਰ। ਜੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਹਨਾਂ ਦੋਵਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਇਹਨਾਂ ਨੂੰ ਪੈਸੇ ਦਿੰਦੇ ਆ ਉਹਨਾਂ ਤੇ ਵੀ ਕਾਰਵਾਈ ਹੋਵੇ ਤੇ ਜਿਹੜੇ ਇਹ ਪੈਸੇ ਲੈਂਦੇ ਆ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਸਾਰੇ ਪਟਵਾਰੀ ਇੱਕੋ ਜਿਹੇ ਨਹੀਂ ਹੁੰਦੇ ਤੇ ਸਾਰੇ ਕਿਸਾਨ ਇੱਕੋ ਜਿਹੇ ਨਹੀਂ ਹੁੰਦੇ। ਦੋਸਤੋ, ਸਾਰੇ ਪਟਵਾਰੀ ਇੱਕੋ ਜਿਹੇ ਨਹੀਂ ਹੁੰਦੇ, ਜਿਹੜੀ ਤੁਹਾਨੂੰ ਗੱਲ ਦੱਸੀ ਆ, ਸਾਰੇ ਪਟਵਾਰੀ ਇੱਕੋ ਜਿਹੇ ਨਹੀਂ ਹੁੰਦੇ ਦੋਸਤੋ, ਤੇ ਸਾਰੇ ਕਿਸਾਨ ਇੱਕੋ ਜਿਹੇ ਨਹੀਂ ਹੁੰਦੇ।
ਇਹ ਰਿਸ਼ਵਤਖੋਰ ਇਹਨਾਂ ਨੂੰ ਕੌਣ ਬਣਾਉਂਦਾ? ਇਹ ਆਪ ਆਪਣੇ ਆਪ ਹੀ ਬਣਾਉਂਦੇ ਆ। ਜਿਹੜੇ ਕਿਸਾਨ ਹੁੰਦੇ ਆ, ਜਿਨ੍ਹਾਂ ਦੇ ਰੌਲੇ ਚੱਲਦੇ ਹੁੰਦੇ ਆ, ਇਹ ਆਪ ਇਹਨਾਂ ਨੂੰ ਕਸੂਰਵਾਰ ਬਣਾਉਂਦੇ ਆ ਤੇ ਇਹ ਇਹਨਾਂ ਨੂੰ ਲਾਲਚ ਦਿੰਦੇ ਆ ਵੀ ਤੁਹਾਡੀ ਚਾਹ ਪਾਣੀ ਕਰ ਦਾਂਗੇ, ਸਾਡਾ ਕੰਮ ਪਹਿਲਾਂ ਕਰ ਦਿਓ। ਫਿਰ ਇਹਨਾਂ ਨੂੰ ਲਾਲਚ ਦਿੱਤਾ ਜਾਂਦਾ, ਫਿਰ ਹੀ ਇਹ ਲਾਲਚ ਕਰਦੇ, ਕਿਉਂਕਿ ਦੋਵੇਂ ਗੁਨਾਹਗਾਰ ਹੁੰਦੇ ਆ। ਜੇ ਇੱਕ ਤੇ ਕਾਰਵਾਈ ਨਹੀਂ ਹੋਣੀ ਚਾਹੀਦੀ, ਪਰ ਦੋਵਾਂ ਤੇ ਕਾਰਵਾਈ ਹੋਣੀ ਚਾਹੀਦੀ। ਜੇ ਇਸ ਮੁੰਡੇ ਨੇ 1200 ਰੁਪਏ ਦਿੱਤਾ ਸੀਗਾ ਪਹਿਲਾਂ ਵੀ, ਇਹ ਕਹਿੰਦਾ ਮੈਂ ਪੈਸੇ ਖਵਾਏ ਹੋਏ ਆ ਇਹਨੂੰ, ਤੇ ਪੈਸੇ ਜਿਹੜੇ ਖਵਾਏ ਆ ਉਹ ਵੀ ਕਸੂਰਵਾਰ ਆ ਤੇ ਜਿਹਨੇ ਖਾਧੇ ਆ ਉਹ ਵੀ ਕਸੂਰਵਾਰ ਆ। ਦੋਵੇਂ ਗੱਲਾਂ ਰਲਦੀਆਂ ਮਿਲਦੀਆਂ ਹੁੰਦੀਆਂ ਦੋਸਤੋ, ਫੇਰ ਹੀ ਇਹ ਦੋਵੇਂ ਹੱਥਾਂ ਦੀ ਤਾੜੀ ਜਿਹੜੀ ਕਹਿੰਦੇ ਹੁੰਦੇ, ਦੋਵੇਂ ਹੱਥਾਂ ਨਾਲ ਤਾੜੀ ਵੱਜਦੀ ਹੁੰਦੀ ਹੈ, ਇਕੱਲੇ ਹੱਥ ਨਾਲ ਤਾੜੀ ਨਹੀਂ ਵੱਜਦੀ। ਰਲੀ ਮਿਲੀ ਭੁਗਤ ਨਾਲ ਹੀ ਚੱਲਦਾ ਹੁੰਦਾ ਸਿਸਟਮ। ਅੱਜ ਇਹ ਮੁੰਡਾ ਕਹਿੰਦਾ ਮੈਂ ਸਿਆਣਾ ਬਣਦਾ, ਇਹ ਅੱਜ ਮੁੰਡਾ ਸਿਆਣਾ ਬਣਦਾ। ਤੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਪਟਵਾਰੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਸਾਡੀ ਵੀਡੀਓ ਨੂੰ ਗਲਤ ਪਾਸੇ ਨਾ ਲੈ ਕੇ ਜਾਇਓ। ਇਹ ਇੱਕ ਸਿੱਖਿਆ ਦੇਣ ਵਾਸਤੇ ਵੀਡੀਓ ਬਣਾਈ ਗਈ ਹੈ ਤੁਹਾਡੇ ਲਈ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।